ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੂੜਚੱਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਸੱਦਾ ਸਿੰਘ ਵਾਲਾ ਰਹਿ ਜਾਂਦਾ ਜੀ, ਡਗਰੂ ਵਾਲੇ ਫਾਟਕ ਵੀ ਨੇੜੇ ਹੀ ਆ ਜੀ ਤੇ ਦੌਲਤਪੁਰਾ ਵੀ ਨੇੜੇ ਹੀ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਡਾਕਟਰ ਗੁਰਜੰਟ ਸਿੰਘ, ਪਿੰਡ ਚੂੜਚੱਕ,
ਤਹਿਸੀਲ ਤੇ ਜ਼ਿਲ੍ਹਾ ਜੀ।
ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਠੀਕ ਆ। ਆਪਣਾ ਘਰ ਬਾਈ ਕਿੱਥੇ ਰਹਿ ਜਾਂਦਾ ਪਿੰਡ 'ਚ ਜੀ?
ਖੇਤਾਂ 'ਚ ਮਨਾਵੇਂ ਦੇ ਰਾਹ ਤੇ।
ਮਨਾਵਾਂ ਵਾਲੇ ਰਾਹ ਤੇ ਜੀ, ਖੇਤਾਂ 'ਚ ਘਰ ਆ। ਠੀਕ ਹੈ ਜੀ। ਘਰ ਦੀ ਹੈ ਜੀ ਮੱਝ?
ਹਾਂਜੀ, ਘਰ ਦੀ ਝੋਟੀ ਹੈ ਜੀ।
ਸੂਆ ਕਿੰਨਵਾਂ ਸੂੰਦੀ ਹੈ?
ਦੂਜੇ ਸੂਏ ਹੈ ਜੀ।
ਹੁਣ ਦੂਜੇ ਸੂਏ ਸੂਊਗੀ। ਸਮਾਂ ਕਿੰਨਾ ਲੈ ਜੂ ਵੀਰੇ?
ਸਮਾਂ ਲੈ ਹੀ ਜਾਊਗੀ ਦਸ ਕੁ ਦਿਨ।
ਹਜੇ ਡੇਟ ਮੁਤਾਬਕ ਪਏ ਆ ਜੀ। ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ ਇਹਦਾ?
ਦਸ ਕੁ ਕਿੱਲੋ ਹੈਗਾ ਜੀ ਡੰਗ ਦਾ, ਆ ਇੱਕ ਡੰਗ ਦਾ, ਆਹ ਦੋ- ਦੋਵਾਂ ਡੰਗਾਂ ਦਾ।
ਇੱਕ ਦਿਨ ਦਾ ਜੀ।
ਇੱਕ ਦਿਨ।
ਠੀਕ ਹੈ ਜੀ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂਜੀ ਹਾਂਜੀ, ਪੂਰੀ ਗਾਰੰਟੀ।
ਜਾਊ ਵੀਰੇ ਇੱਕ ਯਾਰ ਪਲੱਸ ਜੀ?
ਹਾਂ, ਯਾਰ ਕੀ ਜਾਊਗੀ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ ਜੀ। ਡੇਟ ਮੁਤਾਬਕ ਹਜੇ ਦਸ ਦਿਨ ਪਏ ਆ ਜੀ। ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੰਭੀ ਪਲੀ ਚੰਗੀ ਆ, ਕੱਦ ਵਜਨ ਦੀ ਵੀ ਚੰਗੀ ਆ, ਬਾਕੀ ਗੋਲ ਪਿੱਠ ਪੂੜਾ। ਥੋੜਾ ਜਿਹਾ ਕੈਮਰੇ ਤੋਂ ਡਰੂਗਾ ਜੀ। ਕੋਈ ਗੱਲ ਨਹੀਂ, ਅੰਦਰ ਹੀ ਬੰਨ ਲਿਓ ਜੀ ਚਾਹੇ। ਤਿਆਰੀ ਸੋਹਣੀ ਕੀਤੀ ਹੋਈ ਆ ਜੀ। ਹਜੇ ਦਸ ਦਿਨ ਤੁਹਾਨੂੰ ਪਤਾ ਵੀਰੇ ਤਿਆਰੀ ਵਾਸਤੇ ਬਹੁਤ ਹੁੰਦੇ ਆ ਜੀ। ਬਸ ਇੱਥੇ ਬੰਨ ਲਓ ਜੀ, ਹੈਗਾ ਕਿੱਲਾ ਤਾਂ।
ਹੈਗਾ ਹੈਗਾ।
ਬਾਕੀ ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਇੱਕ ਥਣ ਵੈਸੇ ਹੀ ਆ ਵੀਰੇ ਉੱਨੀ ਇੱਕੀ ਦਾ?
ਹਾਂ, ਵੈਸੇ ਹੀ ਆ ਉਹ ਉਹ ਸਹੀ ਆ ਜਮਾਂ ਬਿਲਕੁਲ।
ਠੀਕ ਆ, ਜਾਣੀ ਥਣਾਂ ਦੀ ਓਕੇ ਹੋਊਗੀ ਜੀ। ਥਣ ਮੈਂ ਤੁਹਾਨੂੰ ਦਿਖਾ ਦਿੰਨਾ ਜੀ। ਲਓ ਜੀ, ਚੈੱਕ ਕਰੋ। ਇੱਕ ਥਣ ਨਾ ਥੋੜਾ ਜਿਹਾ ਮੰਨ ਲਓ ਭਰਿਆ ਵਾ ਜਾਂ ਤਾਂ ਬੱਚੇ ਨੇ ਮੂੰਹ ਲਾਤਾ ਜੀ ਕਿਸੇ ਨਾਲ ਦੇ ਨੇ, ਤੇ ਬਾਈ ਕਹਿੰਦਾ ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਜਾਓ। ਪਿਛਲੇ ਸੂਏ ਦਾ ਜਿਹੜਾ ਇਹਦਾ ਦੁੱਧ ਆ ਜੀ, ਉਹ ਦਸ ਕਿਲੋ ਬਾਈ ਦਾ ਚੋਇਆ ਵਾ ਜੀ। ਐਤਕੀ ਯਾਰ ਉਮੀਦ ਪਲੱਸ ਦੀ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਇੱਕ ਵੀ।
ਹੋ ਜੂ ਮਾਨਤਾਨ ਜੀ?
ਹਾਂ ਹਾਂ, ਮਾਨਤਾਨ ਕਰ ਦੇ।
ਠੀਕ ਹੈ ਜੀ। ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਬਾਕੀ ਬਾਈ ਕਹਿੰਦਾ ਆਪਾਂ ਵਿੱਚੋਂ ਮਾਨਤਾਨ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।